ਸੇਖ ਫਰੀਦ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੇ ਧਨਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲੇ ਆਏ। ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ, ਸਾਹੇ ਲੇਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਜਿੰਦ ਵਹੁਟੀ ਮਰਨ ਵਾਰ ਲੈ ਜਾਸੀ ਪਰਣਾਏ, ਆਪਣਾ ਹੱਥੀ ਜੋ ਲਕੈ ਕੇ ਗਲ ਲਗੇ ਧਾਏ। ਵਾਲੋ ਨਿੱਕੇ ਪੁਰਸ ਲਾਤ ਕੰਨੀ ਨਾ ਸੁਣਿਆਏ। ਫਰੀਦਾ ਕੀੜੀ ਪਦਵਾਈ ਖੜਾ ਨਾ ਮਹਾਏ। ਫਰੀਦਾ ਦਰ ਦਰ ਵੇਸੀ ਗਾਖੜੀ ਚੱਲਾ ਦੁਨੀਆ ਭੱਤ, ਬਨ ਉਠਾਈ ਪੋਟਲੀ ਕਿੱਥੇ ਵੰਜਾਂ ਕਤ। ਕਜੂ ਨ ਬੂਝੈ ਕਜੂ ਨ ਸੂਝੈ ਦੁਨੀਆ ਗੁੱਝੀ ਪਾਹੇ। ਸਾਈਂ ਮੇਰੇ ਚੰਗਾ ਕੀਤਾ ਨਾਹੀ ਤਾ ਹਬੀਦ ਜਾਹੇ। ਫਰੀਦਾ ਜੇ ਜਾਣਾ ਤਿਲ ਥੋੜਾੜੇ ਸੰਭਲ ਬੁੱਕ ਪਰੀ, ਜੇ ਜਾਣਾ ਸੋ ਨਡੜਾ ਤਾਂ ਥੋੜਾ ਮਾਨ ਕਰੀ। ਜੇ ਜਾਣਾ ਲੜ ਛੀਜਣਾ ਭੀੜੀ ਪਾਈ ਗੰਢ, ਤੇ ਜੇਵੜ ਮੈਂ ਨਾਹਿ ਕੋ ਸਭ ਜਗ ਡਿਠਾ ਹੰਢ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲੇਖ ਨ ਲੇਖ, ਆਪਨੜੇ ਗਰੀਬਾਨ ਮਾਹੇ ਸਿਰ ਨੀਵਾਂ ਕਰ ਦੇਖ। ਫਰੀਦਾ ਜੋ ਤੇ ਮਾਰਨ ਮੁਕੀਆਂ ਤਿੰਨਾ ਨਾ ਮਾਰੇ ਘੁੰਮ। ਆਪ ਨੜੇ ਕਰ ਜਾਈਏ ਪੈਰ ਤਿਨਾਂ ਦੇ ਚੁੰਮਾ। ਫਰੀਦਾ ਜਾਂ ਤਿਉ ਖੱਟਣ ਵੇਲ ਤਾਂ ਤੂੰ ਰਤਾ ਦੁਨੀ ਸਿਓ, ਮਰਗ ਸਵਾਈ ਨੀਹੀ ਜਾਂ ਪਰਿਆ ਤਲ ਦਿਆ। ਦੇਖ ਫਰੀਦਾ ਜੋਥੀਆ ਦਾੜੀ ਹੋਈ ਭੂਰ, ਅੱਗੋਂ ਨੇੜਾ ਆਹਿਆ ਪਿੱਛਾ ਰਿਹਾ ਦੂਰ। ਦੇਖ ਫਰੀਦਾ ਜੇਤੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋਂ ਆਪਣੇ ਵੇਦਨ ਕਹੀਐ ਕਿਸ। ਫਰੀਦਾ ਅੱਖੀਂ ਦੇਖ ਪਤੀਣੀਆਂ ਸੁਣ ਸੁਣ ਰਿੰਡੇ ਕੰਨ, ਸਾਖ ਪਕੰਦੇ ਆਈਆਂ ਹੋਰ ਕਰੇਂਦੀ ਵੰਨ। ਫਰੀਦਾ ਕਾਲੀ ਜਿਨੇ ਨ ਰਾਵਿਆ ਧੋਲੀ ਰਾਵੇ ਕੋਇ, ਕਰ ਸਾਈ ਸਿਉ ਪਿਰਹੜੇ ਰੰਗ ਨ ਵੇਲਾ ਹੋਏ। ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿਤ ਕਰੇ ਆਪਣਾ ਲਾਇਆ ਭਰਮ ਨ ਲਗਾਈ, ਜੇ ਲੋਚੈ ਸਭ ਕੋਈ। ਇਹੋ ਪਰਮ ਪਿਆਲਾ ਖਸਮ ਕਾ, ਜੇ ਪਾਵੇ ਤਾਂ ਦੇਹ। ਫਰੀਦਾ ਜਿਨ ਲੋਇਨ ਜਗ ਮੋਹਿਆ ਸੇ ਲੋਇਨ ਮੈਂ ਡਿਠ।
ਕਾਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੋਹੇ ਬੈਠ। ਫਰੀਦਾ ਕੋ ਕਹਿੰਦਿਆਂ ਚਾ ਕਹਿੰਦਿਆਂ ਮਤੀ ਦਿੰਦਿਆਂ ਨਿਤ। ਜੋ ਸਤਾਨ ਵੰਜਾਇਆ ਸੇ ਕਿਤ ਫੇਰੇ ਚਿਤ। ਫਰੀਦਾ ਥੀਉ ਭਵਾਈ ਦਬ ਜੇ ਸਾਈਂ ਲੋੜੈ ਸਭ। ਏਕਾ ਛੀਜੇ ਬਿਆਲ ਤਾੜੀ ਹੈ ਤਾਂ ਸਾਈਂ ਦੇ ਦਰਵਾੜੀ ਹੈ। ਫਰੀਦਾ ਖਾਖ ਨਾ ਨਿੰਦਿਐ ਖਾਕੋ ਜਨ ਨ ਕੋਇ। ਜੀਵਦਿਆਂ ਪੈਰਾਂ ਤਲੈ ਮੋਇਆਂ ਉਪਰ ਹੋਏ। ਫਰੀਦਾ ਜਾਂ ਲਬ ਤਾਂ ਨੇਹੁ ਕਿਆ ਲਬ ਤਾਂ ਕੂੜਾ ਨੇਹੁ। ਕੀਚਰ ਚਤ ਲੰਘਾਈਐ ਚੱਪੜ ਟੁੱਟੈ ਮੇਹੁ। ਫਰੀਦਾ ਜੰਗਲ ਜੰਗਲ ਕਿਆ ਪਵਹਿ ਵਨ ਕੰਡਾ ਮੋੜੈ। ਵਸੀ ਰੱਬ ਹਿਆਲੀਆ ਜੰਗਲ ਕਿਆ ਢੂੰਡੈ। ਫਰੀਦਾ ਇੰਨੀ ਨਿੱਕੀ ਜੰਗੀਐ ਥਲ ਡੂੰਗਰ ਪਵਿਓਮ। ਅਜ ਫਰੀਦੇ ਕੂੰਜਣਾ ਸੇ ਕੋ ਹਾਥੀ ਓਮ। ਫਰੀਦਾ ਰਾਤੀ ਵੱਡੀਆਂ ਤੁਖ ਤੁਖ ਉਠਣ ਪਾਸ। ਤ੍ਰਿਗਤ ਨਾ ਕਾ ਜੀਵਿਆ ਜਿਨਾ ਵਡਾਣੀ ਆਸ। ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜਿਆ। ਹੇੜਾ ਜਲੇ ਮਜੀਠ ਜਿਉ ਪਰ ਅੰਗਿਆਰਾ। ਫਰੀਦਾ ਦੌੜੇ ਫਰੀਦਾ ਲੌੜੇ ਦਾਗ ਬਜੂਰੀਆਂ। ਕਿੱਕਰ ਬੀਜੇ ਜੱਟ ਹੰਦੇ ਓਨ ਕਤਾਈਂਦਾ ਪੈਂਦਾ ਲੋੜੇ ਪੱਟ। ਫਰੀਦਾ ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇਹੋ। ਚੱਲਾਂ ਤਾਂ ਭਿੱਜੈ ਕੰਬਲੀ ਰਹਾਂ ਤਾਂ ਟੁੱਟੈ ਨੇਹੋ। ਪੀਜਿਆਂ ਸਿਜਿ ਕਮਲਿਆਂ ਲਹੈ ਵਰਸੋ ਮੇਹੋ। ਜਾਇ ਮਿਲਾ ਤਿਨਾ ਸੱਜਣਾ ਟੁੱਟਿਓ ਨਾਹੀ ਨੇਹੋ। ਫਰੀਦਾ ਮੈਂ ਪੁਲਾਵਾ ਪੱਗ ਦਾ ਮਤ ਮੈਲੀ ਹੋਇ ਜਾਏ। ਗਹਿਲਾ ਰੂ ਨਾ ਜਾਣੇ ਸਿਰ ਪੀ ਮਿੱਟੀ ਖਾਏ। ਫਰੀਦਾ ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਝਾ ਦੁੱਧ। ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਨ ਤੁਧ। ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ। ਜਿਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਈ ਜੀਉ। ਅਜ ਨਾ ਸੁੱਤੀ ਕੰਤ ਸਿਉ ਅੰਗ ਮੁੜੈ ਮੁੜ ਜਾਏ। ਜਾਏ ਪੁਛੋ ਸੁਹਾਗਣੀ ਤੁਮ ਕਿਉ ਰੈਣ ਵਿਹਾਏ। ਸਹੁਰੇ ਟੋਈ ਨਾ ਲਹੈ ਪਈਏ ਨਾਹੀ ਥਾਉ। ਪੀਰ ਵਾਤੜੀ ਨਾ ਪੁਛਾਈ ਧੰਨ ਸੁਹਾਗਣ ਨਾਉ।
ਸਹੁਰੈ ਪਈਐ ਕੰਤ ਕੀ ਕੰਤ ਅਗਾਮ ਅਥਾਹੁ। ਨਾਨਕ ਸੋ ਸੁਹਾਗਣੀ ਜੋ ਭਾਵੈ ਵੇ ਪ੍ਰਵਾਹੁ। ਨਾਤੀ ਧੋਤੀ ਸਭ ਹੀ ਸੁੱਤੀ ਆਏ ਨਾ ਚਿੰਦ। ਫਰੀਦਾ ਰਹੀ ਸੋ ਬੇੜੀ ਹਿੰਗ ਦੀ, ਗਈ ਕਥੂਰੀ ਗੰਧ। ਜੋ ਬਣ ਜਾਂਦੇ ਨਾ ਡਰਾ, ਜੈਸੈ ਪ੍ਰੀਤ ਨਾ ਜਾਏ। ਫਰੀਦਾ ਕੇਤੀ ਜੋਬਨ ਪ੍ਰੀਤ ਬਿਨ, ਸੁਖ ਗਏ ਕੁਮਲਾਏ। ਫਰੀਦਾ ਚਿੰਤ ਕਠੋਲਾ ਵਾਣ ਦੁਖ, ਬਿਰਹਿ ਵਸਾਵਣ ਲੇਖ। ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ। ਫਰੀਦਾ ਜਿਤ ਤਨ ਬਿਰਹੋ ਨਾ ਉਪਜੈ, ਸੋ ਤਨ ਜਾਨ ਮਸਾਨ। ਫਰੀਦਾ ਏ ਵਿਸ ਗੰਦਲਾਂ ਧਰੀਆ ਖੰਡ ਲੇਵਾੜ। ਇਕ ਰਾਤ ਦੇ ਰਹਿ ਗਏ ਇਕ ਰਾਤੀ ਗਏ ਉਜਾੜ। ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ। ਲੇਖਾ ਰੱਬ ਮੰਗੇਸੀਆਂ, ਤੂੰ ਆਇਓ ਕਿਰ ਹੈ ਕੰਮ। ਫਰੀਦਾ ਦਰ ਦਰਵਾਜੇ ਜਾਏ ਕੈ ਕਿਉ ਡਿਠੋ ਕੜਿਆਲ। ਇਹਨ ਦੋਸਾਂ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਘੜੀਐ ਘੜੀਐ ਮਾਰੀਐ ਪਹਿਰੇ ਲੈ ਸਜਾਏ, ਸੋ ਹੇੜਾ ਕੜਿਆਲ ਜਿਉ ਦੁਖੀ ਰੈਣ ਵਿਹਾਏ। ਬੁੱਢਾ ਹੋਆ ਸੇਖ ਫਰੀਦ ਕੰਮਣ ਲੱਗੀ ਦੇਹ, ਜਿਸ ਵਰਿਆ ਜੀਵਣਾ ਭੀ ਤਨ ਹੋਸੀ ਖੇਹ। ਫਰੀਦਾ ਬਾਰ ਪਰਾਈਐ ਬੈਸਣਾ ਸਾਈਂ ਮੁਝੇ ਨਾ ਦੇਹ, ਜੇ ਤੂੰ ਐਵੇਂ ਰਖਸੀ ਜਿਉ ਸਰੀਰ ਹਉ ਲੇਹ। ਕੰਧ ਕੁਹਾੜਾ ਸਿਰ ਕੜਾ ਵਣ ਕੇ ਸਰ ਲੋਹਾਰ। ਫਰੀਦਾ ਹਉ ਲੋੜੀ ਸੋ ਆਪਣਾ, ਤੂੰ ਲੋੜ ਹੈ ਅੰਗਿਆਰ। ਫਰੀਦਾ ਇਕ ਨਾ ਆਟਾ ਅਗਲਾ ਇਕ ਨਾ ਨਾਹੀ ਲੂਣ। ਅੱਗੇ ਗਏ ਸੀਨਾ ਫਸਨ ਚੋਟਾਂ ਖਾਸੀ ਕੌਣ। ਪਾਸ ਦਮਾਮੈ ਸਤ ਸਿਰ ਭੈਰੀ ਸੰਡੋ ਰੱਡ। ਜਾਏ ਸੁਤੇ ਜੀ ਰਣ ਮਹਿ ਥੀਏ ਅਤੀ ਮਾ ਗੱਡ। ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰ ਤੇ ਪੀ ਗਏ। ਕੌੜਾ ਸੌਦਾ ਕਰ ਗਏ ਗੋਰੀ ਆਏ ਪਏ। ਫਰੀਦਾ ਖਿੰਥਲ ਮੇਖਾਂ ਅਗਲੀਆਂ ਜਿੰਦ ਨਾ ਕਾਈ ਮੇਖ। ਵਾਰੀ ਆਪੋ ਆਪਣੀ ਚਲੇ ਮਸੈਕ ਸੇਖ। ਫਰੀਦਾ ਦੋਹ ਦੇਵੀ ਬਲੰਦਿਆ ਮਲਕ ਬੈਠਾ ਏ। ਗੜ ਲਿੱਤਾ ਕੱਟ ਲੁੱਟਿਆ ਦਿਵੜੇ ਗਿਆ ਬੁਝਾਏ। ਫਰੀਦਾ ਵੇਖ ਪਾਹੇ ਜੇ ਥੀਆ, ਜੇ ਸਿਰ ਥੀਆ ਤਨਾ ਤੇ ਲਾਹੇ। ਕਮਾਦੇ ਅਰ ਕਾਗਦੇ ਕੁਨੇ ਕੋਈ ਲਿਆਏ। ਮੰਦੇ ਅਮਲ ਕਰੰਦਿਆਂ ਏ ਸਜਾਏ ਤਨਾਹੇ। ਫਰੀਦਾ ਕੰਨ ਮਸੂਲਾ ਸੂਫ ਗਲ, ਦਿਲ ਕਾਤੇ ਗੁੜਵਾਤ। ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਫਰੀਦਾ ਰਤੀ ਰਤ ਨ ਨਿਕਲੈ, ਜੇ ਤਨ ਚੀਰੈ ਕੋਇ। ਜੋ ਤਨ ਰਤੇ ਰੱਬ ਸਿਉ, ਤਿਨ ਤਨ ਰਤ ਨ ਹੋਏ। ਮਹੱਲਾ ਤੀਜਾ। ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨ ਹੋਏ। ਜੋ ਸੈ ਰਤੇ ਆਪਣੈ, ਤਿਤ ਤਨ ਲੋਭ ਰਤ ਨ ਹੋਏ। ਭੈ ਪਈਐ ਤਨ ਖੀਨ ਹੋਏ, ਲੋਭ ਰਤ ਵਿੱਚੋਂ ਜਾਏ। ਜਿਉ ਬਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਪਉ ਦੁਰਮਤ ਮੈਲ ਗਵਾਏ। ਨਾਨਕ ਤੇ ਜਨ ਸੋਹਣੈ, ਜੇ ਰਤੇ ਹਰ ਰੰਗ ਲਾਏ। ਫਰੀਦਾ ਸੋਈ ਸਰਵਰ ਢੂੰਡ ਲਹੋ, ਜਿੱਥੋਂ ਲੱਭੀ ਵਤ। ਛੱਪੜ ਢੂੰਡੇ ਕਿਆ ਹੋਵੈ, ਚਿੱਕੜ ਡੂਬੇ ਹੱਥ। ਫਰੀਦਾ ਨੰਢੀ ਕੰਤ ਨ ਰਾਵਿਓ, ਵੱਡੀ ਥੀ ਮੁਆਸ। ਧਨ ਕੋ ਕਹਿੰਦੀ ਗੋਰ ਮੈਂ, ਤੇ ਸੈ ਨਾ ਮਿਲਿਆਸ। ਫਰੀਦਾ ਸਿਰ ਪਲਿਆ ਦਾੜ੍ਹੀ ਪਲੀ, ਮੁੱਛਾਂ ਪੀ ਪਲੀਆਂ। ਰੇ ਮਨ ਗਹਿਲੇ ਬਾਵਲੇ, ਮਾਣੇ ਕਿਆ ਰਲੀਆਂ। ਫਰੀਦਾ ਕੋਠੈ ਤੁਕਣਾ ਕੇਤੜਾ, ਫਿਰ ਨਿੰਦੜੀ ਨੇ ਵਾਰ। ਜੋ ਦਹਿ ਲੱਦੇ ਗਾਣ ਵੇ, ਗਏ ਵਿਲਾੜ ਵਿਲਾੜ। ਫਰੀਦਾ ਕੋਠੇ ਮੰਡਪ ਮਾੜੀਆਂ, ਇਤਨਾ ਲਾਏ ਚਿੱਤ। ਮਿੱਟੀ ਪਈ ਆ ਤੋਲਵੀ, ਕੋਈ ਨਾ ਹੋਸੀ ਮਿੱਤ। ਫਰੀਦਾ ਮੰਡਪ ਮਾਲ ਨਾ ਲਾਏ, ਮਰਗ ਸਤਾਣੀ ਸੇ ਚਿਤ ਧਰ। ਸਾਈਂ ਜਾਇ ਸਮਾਲ ਜਿਥੈ ਹੀ ਤਿਉ ਵੰਜਣਾ। ਫਰੀਦਾ ਜਿਨੀ ਕਮੀ ਨਾਹੀ ਗੁਣ, ਤੇ ਕਮੜੇ ਵਿਸਾਰ। ਮਤ ਸ਼ਰਮਿੰਦਾ ਥੀ ਵਾਹੀ ਸਾਈਂ ਦੇ ਦਰਬਾਰ। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਭਰਾਂਦ। ਦਰਵੇਸਾਂ ਨੂੰ ਲੋੜੀਐ, ਰੁੱਖਾਂ ਦੀ ਜੀਰਾਂਦ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਗੁਣ ਹੀ ਪਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਤਤੀ ਤੋਇ ਨ ਪਲਵੈ, ਜੇ ਜਲ ਟੁੱਬੀ ਦੇ। ਫਰੀਦਾ ਜੋ ਸੁਹਾਗਣ ਰੱਬ ਦੀ, ਚੋਰਾਂ ਦੇ ਚੋਰੇ।
ਜਾਂ ਕੁਵਾਰੀ ਤਾਂ ਚਾਉ, ਵਿਵਾਹੀ ਤਾਂ ਮਾਮਲੇ। ਫਰੀਦਾ ਇਹੋ ਪਛੋਤਾਉ, ਵਤ ਕੁਵਾਰੀ ਨਾ ਥੀਐ। ਕਲਰ ਕੇਰੀ ਛਪੜੀ ਆਇਓ ਲਥੇ ਹੰਝ। ਚਿੰਜੂ ਬੌੜ ਨਾ ਨਾ ਪੀਵਹਿ, ਉੱਡਣਾ ਸਦੀ ਡੱਜ। ਹੰਸ ਉਡਰ ਕੋਦਰੇ ਪਾਇਆ, ਲੋਕ ਵਡਾਰਣ ਜਾਏ। ਗਹਿਲਾ ਲੋਕ ਨਾ ਜਾਣਦਾ, ਹੰਸ ਨਾ ਕੋਦਰਾ ਖਾਏ। ਚਲ ਚਲ ਗਈਆਂ ਪੰਖੀਆਂ ਜਨੇ ਵਸਾਏ ਤਲ। ਫਰੀਦਾ ਸਰ ਭਲਿਆ ਪੀ ਚਲਸੀ, ਥਕੇ ਕਵਲ ਅਕਲ। ਫਰੀਦਾ ਇੱਟ ਸਰਾਣੇ ਪੋਏ ਸਾਵਣ, ਕੀ ਨਾ ਲੜਿਓ ਮਾਸ। ਕਿਤਣਿਆ ਜੁਗ ਵਾਪਰੈ, ਏਕਤ ਪਿਆ ਪਾਸ। ਫਰੀਦਾ ਪੰਨੀ ਕੜੀ ਸਮਨਵੀ, ਟੁੱਟੀ ਨਾਗਰ ਲੱਜ। ਅਜਰਾਈਲ ਫਰਿਸ਼ਤਾ ਕੇ ਕਰਨਾਠੀ ਅੱਜ। ਫਰੀਦਾ ਪੰਨੀ ਕੜੀ ਸਮਨਵੀ, ਟੁੱਟੀ ਨਾਗਰ ਲੱਜ। ਜੋ ਸਜਣ ਪੋਏ ਭਾਰ ਥੇ, ਸੇ ਕਿਉ ਅਵਹਿ ਅੱਜ। ਫਰੀਦਾ ਬੇਨਵਾਜਾ ਕੁੱਤਿਆ, ਇਹ ਨਾ ਭਲੀ ਰੀਤ। ਕਬਹੀ ਚੱਲ ਨਾ ਆਇਓ ਪੰਜੇ ਵਕਤ ਮਸੀਤ। ਉਠ ਫਰੀਦਾ ਉਜ਼ੂ ਸਾਜ, ਸੁਬਹ ਨਵਾਜ਼ ਗੁਜ਼ਾਰ। ਜੋ ਸਿਰ ਸਾਈ ਨਾ ਨਿਵੈ, ਸੋ ਸਿਰ ਕੱਪ ਉਤਾਰ। ਜੋ ਸਿਰ ਸਾਈ ਨਾ ਨਿਵੈ, ਸੋ ਸਿਰ ਕੀਜੇ ਕਾਇ। ਕੂਨੇ ਹੇਠ ਜਲਾਈਐ, ਬਾਲਣ ਸਦੇ ਥਾਇ। ਫਰੀਦਾ ਕਿੱਥੇ ਤੰਡੇ ਮਾਪਿਆਂ, ਜਿੰਨੇ ਤੂੰ ਜਨਿਓ ਹੈ, ਤੇ ਪਾਸੋਂ ਹੀ ਲੱਦ ਗਏ, ਤੂੰ ਅਜੇ ਨਾ ਪਾਤੀ ਨੋਹੇ। ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਏ। ਅੱਗੇ ਮੂਲ ਨਾ ਆਵਸੀ, ਦੋਜਖ ਸੰਧੀ ਪਾਹੇ। ਮਹੱਲਾ ਪੰਜਵਾਂ। ਫਰੀਦਾ ਖਾਲਕ ਖਲਕ ਮਾਹੇ, ਖਲਕ ਵਸੈ ਰੱਬ ਮਾਹੇ। ਮੰਦਾ ਕਿਸ ਨੂੰ ਆਖੀਐ, ਜਾਂ ਤਿਸ ਬਿਨ ਕੋਈ ਨਾਹੀ। ਫਰੀਦਾ ਜੇ ਦਿਲ ਫਰੀਦਾ ਜੇ ਦੇਹ ਨਾਲਾ ਕਪਿਆ, ਜੇ ਗਲ ਕਪਹਿ ਚੁਖ। ਪਵਨ ਆਇ ਤੀ ਮਾਵਲੈ, ਸਹਨ ਆਇ ਤੀ ਦੁਖ। ਚੱਬਣ ਚੱਲਣਾ ਰਤਨ ਸੇ ਸੁਨਿਅਰ ਬਹਿ ਗਏ, ਹਿੜੇ ਮੋਤੀ ਤਾਸੇ ਜਾਨੀ ਚਲ ਗਏ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨਾ ਲਗਾਈ, ਪੱਲੇ ਸਭ ਕਿਛ ਪਾਏ। ਫਰੀਦਾ ਪੰਥ ਪਰੌਣੀ ਦੁਨੀ ਸੁਹਾਵਾ ਬਾਗ, ਨੌਬਤ ਵਜੇ ਸੁਬਹਿ ਸਿਉ ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆਂ ਮਿਲੇ ਨਾ ਭਾਉ। ਜਿਨਾ ਨੈਣ ਨਿੰਦਰਾਵਲੇ, ਤਿੰਨਾ ਮਿਲਣ ਕੁਆਉ। ਫਰੀਦਾ ਮੈਂ ਜਾਣਿਆ ਦੁਖ ਮੁਝ ਕੋ, ਦੁਖ ਸਬਾਈਐ ਜਗ। ਉੱਚੇ ਚੜ ਕੇ ਦੇਖਿਆ ਤਾਂ ਕਰ ਕਰ ਹਾਗ। ਮਹੱਲਾ ਪੰਜਵਾਂ। ਫਰੀਦਾ ਭੂਮ ਰੰਗਾਵਲੀ ਮਝ ਵਸੂਲਾ ਬਾਗ, ਜੋ ਜਨ ਪੀਰ ਨਵਾਜਿਆ ਤਿੰਨਾ ਅੰਚ ਨ ਲਾਗ। ਮਹੱਲਾ ਪੰਜਵਾਂ। ਫਰੀਦਾ ਉਮਰ ਸੁਹਾਵੜੀ ਸੰਗ ਸਵਨੜੀ ਦੇਹ, ਵਿਰਲੇ ਕੇਈ ਪਾਈਅਨ ਜਿਨਾ ਪਿਆਰੇ ਨੇਹ। ਕੰਧੀ ਵਹਿਣ ਨਾ ਢਾਹੇ ਤਿਉ ਵੀ ਲੇਖਾ ਦੇਵਣਾ, ਜੇ ਤਰ ਰੱਬ ਰਜਾਏ ਵਹਿਣ ਤੰਦਾਉ ਕੋ ਕਰੈ। ਫਰੀਦਾ ਦੁੱਖਾਂ ਸੇਤੀ ਦੇਹੁ ਗਿਆ, ਸੂਲਾਂ ਸੇਤੀ ਰਾਤ। ਖੜਾ ਪੁਕਾਰੇ ਪਾਤਣੀ ਬੇੜਾ ਕਪਰਵਾਤ। ਲੰਮੀ ਲੰਮੀ ਨਦੀ ਵਾਹੈ ਕੰਧੀ ਕੇ ਰਹਿਤ, ਬੇੜੇ ਨੂੰ ਕਾਪਰ ਕਿਆ ਕਰੇ ਜੇ ਪਾਤਨ ਰਹੇ ਸੁਚੇਤ। ਫਰੀਦਾ ਗਲੀ ਸੋ ਸਜਣਾ ਵੀ ਇੱਕ ਟੁੰਡੇ ਦੀ ਨਾਲ ਹਾਂ, ਦੁੱਖਾਂ ਜਿਉ ਮਾਲੀਐ ਕਾਰਨ ਤਿੰਨਾ ਮਾ ਪੀਰੀ। ਫਰੀਦਾ ਦੇਹੋ ਤਨ ਭੌਂਕਣਾ, ਫਰੀਦਾ ਤਨ ਭੌਂਕਣਾ ਨਿਤ ਦੁਖੀਐ ਕੌਣ। ਕੰਨੀ ਬੂਝੇ ਦੇ ਰਹਾ ਕੇਤੀ ਵਗੈ ਪੌਨ। ਫਰੀਦਾ ਰੱਬ ਖਜੂਰੀ ਪੱਕੀਆਂ ਮਾਖਾ ਨਹੀਂ ਬਹਨ, ਜੋ ਜੋ ਵੰਜੈ ਡੀਹੜਾ ਸੋ ਉਮਰ ਹੱਥ ਪਵਨ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਕੁੰਡ ਹੈ ਕਾਗ। ਅਜੇ ਸੋ ਰੱਬ ਨਾ ਬੋੜਿਓ ਦੇਖ ਬੰਦੇ ਕੇ ਪਾਗ। ਕਾਗਾ ਕਰੰਗ ਟੰਡੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਸ਼ੇਹ ਪੀਰ ਦੇਖਣ ਕੀ ਆਸ। ਕਾਗਾ ਚੁਣਨਾ ਪਿੰਜਰਾ ਬਸੇ ਤਾਂ ਉਡਰ ਜਾਹੇ, ਜਿਤ ਪਿੰਜਰੇ ਮੇਰਾ ਸਹੁ ਵਸੈ, ਮਾਸ ਨਾ ਤਿੰਦੂ ਖਾਏ। ਫਰੀਦਾ ਗੌਰ ਨਮਾਣੀ ਸੰਡ ਕਰੈ, ਨਿਗਰਿਆ ਕਰਿਆ। ਸਰ ਪਰ ਮੈਂ ਤੇ ਆਵਣ, ਮਰਨੋਂ ਨਾ ਡਰਿਆ। ਐਨੇ ਲੋਇਣੀ ਦੇਖਦਿਆਂ ਕੇਤੀ ਚੱਲ ਗਈ। ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ ਪਈ। ਆਪ ਸਵਾਰੇ ਮੈਂ ਮਿਲ ਹੈ, ਮੈਂ ਮਿਲਿਆ ਸੁਖ ਹੋਇ। ਫਰੀਦਾ ਜੇ ਤੂੰ ਮੇਰਾ ਹੋਇ ਰਹਿ ਹੈ, ਸਭ ਜਗ ਤੇਰਾ ਹੋਏ। ਕੰਧੀ ਉਤੇ ਰੁਖੜਾ, ਕਿਚ ਰਕਾ ਬੰਨੇ ਧੀਰ। ਫਰੀਦਾ ਕੱਚੇ ਭਾਂਡੇ ਰਖੀਐ, ਕੀਚਰ ਤਾਈ ਨੀਰ। ਫਰੀਦਾ ਮਹਿਲ ਲਿਸ਼ਕਣ ਰਹਿ ਗਏ, ਵਾਸਾ ਆਇਆ ਤਲ। ਗੋਰਾਂ ਸੇ ਨਮਾੜੀਆਂ, ਬਹਿਸਣ ਰੂਹਾਂ ਮਲ। ਅਖੇ ਸੇਖਾਂ ਬੰਦਗੀ, ਚੱਲਣਾ ਅੱਜ ਕੇ ਕੱਲ। ਫਰੀਦਾ ਮੌਤੇ ਦਾ ਬੰਨਾ ਏਵੈ ਦਿਸ, ਜਿਉ ਦਰਿਆਵੇ ਟਾਹਾ। ਅੱਗੇ ਦੋਜਕ ਤਪਿਆ, ਸੁਣਿਆ ਹੋਲ ਪਵੇ ਕਾ। ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਵੇ ਪ੍ਰਵਾਹ। ਅਮਲ ਜੇ ਕੀਤਿਆਂ ਦੁਨੀ ਵਿੱਚ, ਸੇ ਦਰਗਹਿ ਉਗਾਹ। ਫਰੀਦਾ ਦਰਿਆਵੇ ਕੰਨੇ ਬੰਗਲਾ, ਬੈਠਾ ਕੇਲ ਕਰੇ। ਕੇਲ ਕਰਨ ਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ। ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚਿਤੇ ਸਨ। ਸੋ ਗੱਲ ਰੱਬੀ ਰਹਿ, ਸੋ ਗੱਲ ਹੀ ਰੱਬ ਕੀਆ। ਸਾਢੇ ਤਰੇ ਮਣ ਦਹੌਰੀ ਚੱਲੇ, ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ, ਵਾਤਾ ਸੁਨੀ ਬੰਨ। ਮਲਕਲ ਮੌਤ ਜਾਵਸੀ, ਸਭ ਦਰਵਾਜੇ ਪੰਨ। ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ, ਚੌ ਜਣਿਆਂ ਦੇ ਕੰਨ। ਫਰੀਦਾ ਅਮਲ ਜ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ। ਫਰੀਦਾ ਹਉ ਬਲਿਹਾਰੀ ਤਿੰਨ ਪੰਖੀਆਂ, ਜੰਗਲ ਜਿਨਾ ਵਾਸ। ਕੰਕਰ ਚੁਗਣ ਥਲ ਵਸਣ, ਰੱਬ ਨਾ ਛੋੜਨ ਪਾਸ। ਫਰੀਦਾ ਰੁੱਤ ਫਿਰੀ ਵਣ ਕੰਬਿਆ, ਪੱਤ ਚੜੇ ਚੜਪਾਹੇ। ਚਾਰੇ ਕੁੰਡਾਂ ਢੂੰਡੀਆਂ, ਰਹਿਣ ਕਿਥਾਉ ਨਾਹਿ। ਫਰੀਦਾ ਪਾੜ ਪਟੋਲਾ ਤਜ ਕਰੀ ਕਮਲੜੀ ਪਹਿਰਿਓ, ਜਿਨੇ ਵੇਸੀ ਸਹੁ ਮਿਲੈ ਸੇ ਵੇਸ ਕਰਿਓ। ਮਹੱਲਾ ਤੀਜਾ। ਕਾਇ ਪਟੋਲਾ ਪਾੜਤੀ ਕਮਲੜੀ ਪਹਿਰੇ, ਨਾਨਕ ਕਰਹਿ ਬੈਠਿਆ ਸੋ ਮਿਲੈ ਜੇ ਨਿਯਤ ਰਾਸ ਕਰੇ। ਮਹੱਲਾ ਪੰਜਵਾਂ। ਫਰੀਦਾ ਗਰਭ ਜਨਾ ਵਡਿਆਈਆਂ, ਧਨ ਜੋ ਬਣਿਆ ਗਾਹ, ਖਾਲੀ ਚਲੇ ਧਨੀ ਸਿਆ ਟਿੱਬੇ ਜਿਉ ਮੇਹਾਹ। ਫਰੀਦਾ ਤਿੰਨਾ ਮੁਖ ਡਰਾਵਣੇ, ਜਿਨਾ ਵਿਸਾਰਿਓ ਨਾਉ। ਐਥੇ ਦੁਖ ਕਨੇਰਿਆ ਅੱਗੇ ਠੌਰ ਨਾ ਠਾਉ। ਫਰੀਦਾ ਪਿਛਲ ਰਾਤ ਨਾ ਜਾਗਿਓ ਹੇ, ਜੀਵੰਦੜੋ ਮੋਇਓ ਹੇ। ਜੇ ਤੇ ਰੱਬ ਵਿਸਾਰਿਆ ਤੈ ਰੱਬ ਨਾ ਵਿਸਰਿਓ ਹੇ। ਮਹੱਲਾ ਪੰਜਵਾਂ। ਫਰੀਦਾ ਕੰਤ ਰੰਗਾਵਲਾ ਵੱਡਾ ਵੇ ਮੁਹਤਾਜ, ਅਲਹ ਸੇਤੀ ਰਤਿਆ ਇਹੋ ਸੁਚਾਵਾ ਸਾਜ। ਮਹੱਲਾ ਪੰਜਵਾਂ। ਫਰੀਦਾ ਦੁਖ ਸੁਖ ਏਕ ਕਰ, ਦਿਲ ਤੇ ਲਾਹੇ ਵਿਕਾਰ, ਅਲਹ ਪਾਵੇ ਸੋ ਭਲਾ ਤਾਂ ਲਭੀ ਦਰਬਾਰ। ਮਹੱਲਾ ਪੰਜਵਾਂ। ਫਰੀਦਾ ਦੁਨੀ ਵਜਾਈ ਵੱਜਦੀ ਤੂੰ ਵੀ ਵਜਹਿ ਨਾਲ, ਸੋਈ ਜਿਉ ਨਾ ਵੱਜਦਾ ਜਿਸ ਅਲਹ ਕਰਦਾ ਸਾਰ। ਮਹੱਲਾ ਪੰਜਵਾਂ। ਫਰੀਦਾ ਦਿਲ ਰਤਾ ਇਸ ਦੁਨੀ ਸਿਉ, ਦੁਨੀ ਨਾ ਕੀਤੇ ਕੰਮ, ਮਿਸਲ ਫਕੀਰਾਂ ਗਾਖੜੀ ਸੋ ਪਾਇਆ ਪੂਰ ਕਰਮ। ਪਹਿਲੇ ਪੈਰੇ ਫੁੱਲੜਾ ਫਲ ਪੀ ਪਛਾ ਰਾਤ, ਜੋ ਜਗਨ ਲਹਨ ਸੇ ਸਾਈ ਕੰਨੋ ਦਾਤ। ਦਾਤ ਸਹਿ ਸੰਧੀਆਂ ਕਿਆ ਚੱਲੈ ਤਿਸ ਨਾਲ, ਇਕ ਜਾਗਦੇ ਨਾਲ ਹੈਨ ਇਕ ਨਾ ਸੁੱਤਿਆਂ ਦੇਹ ਉਠਾਲ। ਢੂੰਡੰਦਿਆਂ ਸੁਹਾਗ ਕੋ ਤਿਉ ਤਨ ਕਾਈ ਕੋਰ, ਜਿਨਾ ਨਾਉ ਸੁਹਾਗਣੀ ਤਿਨਾ ਝਾਕ ਨਾ ਹੋਰ। ਸਬਰ ਮਝ ਕਮਾਣ ਏ ਸਬਰ ਕਾ ਨੀਹਣੋ, ਸਬਰ ਸਦਾ ਬਨ ਖਾਲਕ ਖਤਾ ਨਾ ਕਰੀ। ਸਬਰ ਅੰਦਰ ਸਾਬਰੀ ਤਨ ਏਵੈ ਜਾ ਲੈਣ। ਹਉ ਨਿਜੀ ਖੁਦਾਏ ਦੇ ਭੇਤ ਨਾ ਕਿਸੇ ਦੇਣ। ਸਬਰ ਸੁਆਉ ਜੇ ਤੂੰ ਬੰਦਾ ਦ੍ਰਿੜ ਕਰਹਿ, ਵਦ ਥੀਵਹਿ ਦਰਿਆਉ ਟੂਟ ਨਾ ਥੀਵਹਿ ਵਾਹੜ। ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰਤੀਤ, ਇਕ ਨਾ ਕਿਨੈ ਚਾਲੀਐ ਦਰਸਾਵੀਂ ਰੀਤ। ਤਨ ਤਪੈ ਤਨ ਉਰਜਿਓ ਬਾਲਣ ਹੱਡ ਮਲਨ, ਪੈਰੀ ਥਕਾ ਸਿਰ ਜੁਨ ਜੇ ਮੋ ਪਿਰੀ ਮਲਨ। ਤਨ ਨਾ ਤਪਾਇ ਤਨ ਉਰਜਿਓ ਬਾਲਣ ਹੱਡ ਨਾ ਬਾਲ, ਸਿਰ ਪੈਰੀ ਕਿਆ ਫੇੜਿਆ ਅੰਦਰ ਪਿਰੀ ਨਿਹਾਲ। ਹੋਂਠ ਨੰਦੀ ਸੱਜਣਾ ਸੱਜਣ ਮੈਂਡੇ ਨਾਲ, ਨਾਨਕ ਲੱਖ ਨਾ ਲਖੀਐ ਗੁਰਮੁਖ ਦੇ ਦਿਖਾਲ। ਹੰਸਾ ਦੇਖ ਤਰੰਦਿਆਂ ਬੱਗਾ ਆਇਆ ਚਾਉ, ਡੁੱਬ ਮੋਏ ਬਗ ਬੋਪੜੈ ਸਿਰ ਤਲ ਉਪਰ ਪਾਉ। ਮੈਂ ਜਾਣਿਆ ਵਡ ਹੰਸ ਹੈ ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬਪੜਾ ਜਨਮ ਨਾ ਪੈੜੀ ਅੰਗ। ਕਿਆ ਹੰਸ ਕਿਆ ਬਗੂਲਾ ਜਾ ਕੋ ਨਜ਼ਰ ਤਰੇ, ਜੇ ਤਿਸ ਪਾਵੈ ਨਾਨਕਾ ਕਾਗੋਂ ਹੰਸ ਕਰੇ। ਸਰਵਰ ਪੰਖੀ ਹੇਕੜੋ ਫਾਹੀ ਵਾਲ ਪਚਾਸ, ਇਹੋ ਤਨ ਲਹਿਰੀ ਗੜ ਥੀਆ ਸੱਚੇ ਤੇਰੀ ਆਸ। ਕੌਣ ਸੋ ਆਖਰ ਕਵਣ ਗੁਣ ਕੌਣ ਸੋ ਮਣਿਆ ਮੰਤ, ਕੌਣ ਸੋ ਵੇਸਹੁ ਕਰੀ ਜਿਤ ਵਸ ਆਵੇ ਕੰਤ। ਨਿਵਣ ਸੋ ਆਖਰ ਖਵਣ ਗੁਣ ਜੀਭਾ ਮਣਿਆ ਮੰਤ, ਇਤਰੇ ਪੈਣੇ ਵੇਸ ਕਰ ਤਾਂ ਵਸ ਆਵੀ ਕੰਤ। ਮਤ ਹੁੰਦੀ ਹੋਏ ਇਆਣਾ ਤਾਨ ਹੁੰਦੇ ਹੋਏ ਨਿਤਾਣਾ, ਅਨ ਹੁੰਦੇ ਆਪ ਵੰਡਾਏ ਕੋ ਐਸਾ ਭਗਤ ਸਜਾਏ। ਇਕ ਫਿੱਕਾ ਨਾ ਗਲਾਏ ਸਭਨਾ ਮੈਂ ਸੱਚਾ ਧਣੀ, ਹਿਆਉ ਨਾ ਕਹੀਂ ਠਾਏ। ਮਾਨਕ ਸਭਾ ਮੁਲਵੈ ਸਭਨਾ ਮਨ ਮਾਨਕ ਠਾਹਨ ਮੂਲ ਮੱਚਾ ਗਵਾ। ਜੇ ਤਿਉ ਪੀਰੀਆਂ ਦੀ ਛਿਕ ਹਿਆਉ ਨਾ ਠਾਹੇ ਕਹੀਦਾ। ਸਭਨਾ ਮਨ ਮਾਨਕ ਠਾਹਨ ਮੂਲ ਮੱਚਾ ਗਵਾ। ਜੇ ਤਿਉ ਪੀਰੀਆਂ ਦੀ ਛਿਕ ਹਿਆਉ ਨਾ ਠਾਹੇ ਕਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।